ਜੇਕਰ ਤੁਸੀਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਦੇ ਆਈਕਨ ਤੇ ਕਲਿੱਕ ਕਰੋ, ਜਿਸ ਨਾਲ ਤੁਹਾਨੂੰ ਚੈਨਲ ਦੀ ਲੇਟੈਸਟ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੂਗਾ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ Video's Alert YouTube channel ਤੇ ਬਹੁਤ-ਬਹੁਤ ਸਵਾਗਤ ਹੈ। ਤਾਂ ਕਰੋ ਨੋਟ ਅੱਜ ਦੇ ਕਬੱਡੀ ਕੱਪਾਂ ਦੇ ਫਾਈਨਲ ਮੈਚਾਂ ਦੇ ਰਿਜ਼ਲਟ ਨੋਟ। ਤਾਂ ਅੱਜ ਪਿੰਡ ਰਕਬਾ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਫਤਿਹਗੜ੍ਹ ਛੰਨਾ ਤੇ ਸੂਸਕ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਫਤਿਹਗੜ੍ਹ ਛੰਨਾ ਦੀ ਟੀਮ, ਜਿਸ ਨੂੰ ਇਕਾਹਠ ਹਜ਼ਾਰ ਰੁਪਏ ਦਾ ਇਨਾਮ, ਤੇ ਸੈਕੰਡ ਰਹੀ ਸ਼ੂਸ਼ਕ ਦੀ ਟੀਮ, ਜਿਸ ਨੂੰ ਇਕਵੰਜਾ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਨਿਕਲਿਆ ਕਾਲਾ ਧੂਰਕੋਟ, ਜਿਸ ਨੇ ਬਾਰਾਂ ਰੇਡਾਂ ਪਾ ਕੇ ਦਸ ਅੰਕ ਲਏ। ਤੇ ਇਸ ਕੱਪ ਦਾ ਬੈਸਟ ਜਾਫੀ ਨਿਕਲਿਆ ਨਿੱਕੂ ਕਲਿਆਣ, ਜਿਸ ਨੇ ਨੌਂ ਟੱਚ ਲੈ ਕੇ ਚਾਰ ਜੱਫੇ ਲਾਏ। ਬੈਸਟ ਰੇਡਰ ਤੇ ਜਾਫੀ ਨੂੰ ਮੋਟਰਸਾਈਕਲ ਦਿੱਤੇ ਗਏ। ਤੇ ਫਤਿਹਗੜ੍ਹ ਛੰਨਾ ਦੀ ਟੀਮ ਵਿੱਚ ਨਿੱਕੂ ਕਲਿਆਣ, ਕਾਲਾ ਧੂਰਕੋਟ, ਬਿੰਦਾ ਧਨੌਲਾ, ਬੂਰੀ ਛੰਨਾ ਖੇਡੇ। ਤੇ ਸ਼ੂਸ਼ਕ ਦੀ ਟੀਮ ਵਿੱਚ ਸੋਨੀ ਵਕੀਲਾਂ ਵਾਲੀ, ਬਿੱਲਾ ਗਾਗੜਾ, ਸੁੱਖ ਹਰਦਾਸਾ, ਰੀਟਾ ਸੂਸਕ ਤੇ ਸੁੱਖਾ ਖੇਡੇ। ਤੇ ਅੱਜ ਦਾ ਦੂਜਾ ਕਬੱਡੀ ਕੱਪ ਮਹੇਰਨਾ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਦਿੜਬਾ ਮੰਡੀ ਤੇ ਦੁਤਾਲ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਦਿੜਬਾ ਮੰਡੀ ਦੀ ਟੀਮ, ਜਿਸ ਨੇ ਸਾਢੇ ਉੱਨੀ ਅੰਕ ਲਏ ਤੇ ਇਕਹੱਤਰ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਦੁਤਾਲ ਦੀ ਟੀਮ, ਜਿਸ ਨੇ ਦਸ ਅੰਕ ਲਏ ਤੇ ਇਕਵੰਜਾ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਨਿਕਲਿਆ ਰਵੀ ਦਿਉਰਾ, ਜਿਸ ਨੇ ਦਸ ਰੇਡਾਂ ਪਾ ਕੇ ਦਸ ਅੰਕ ਲਏ। ਤੇ ਇਸ ਕੱਪ ਦਾ ਬੈਸਟ ਜਾਫੀ ਨਿਕਲਿਆ ਸੋਨਾ ਬਾਂਦਰਡੋੜ ਤੇ ਸੱਤੀ ਦਿੜਬਾ ਜੁਆਇੰਟ। ਬੈਸਟ ਰੇਡਰ ਤੇ ਸਟਾਪਰ ਨੂੰ ਬੁਲਟ ਮੋਟਰਸਾਈਕਲ ਦਿੱਤੇ ਗਏ। ਦੋਸਤੋ, ਰਵੀ ਦਿਉਰੇ ਵਾਲੇ ਨੇ ਦਸ ਹਜ਼ਾਰ ਦੀਆਂ ਤਿੰਨ ਰੇਡਾਂ ਵੀ ਪਾਈਆਂ। ਤੇ ਦਿੜਬਾ ਮੰਡੀ ਦੀ ਟੀਮ ਵਿੱਚ ਰਵੀ ਦਿਉਰਾ, ਜੌਂਟੀ ਕਲਸੀਆਂ, ਸੋਨਾ ਬਾਂਦਰਡੋੜ, ਸੱਤੀ ਦਿੜਬਾ, ਧਿਆਨਾ ਦਿੜਬਾ, ਮਾਨ ਸਿੰਘ ਤੇ ਰਾਜ ਝੋਟ ਖੇਡੇ। ਤੇ ਦੁਤਾਲ ਦੀ ਟੀਮ ਵਿੱਚ ਰਵੀ ਮਟਲੌਂਡਾ, ਜੀਤ ਕੋਟਲੀ, ਸਤਨਾਮ ਖੇੜੀ ਚੈਲਾਂ, ਘੋੜਾ ਤੇ ਹਰਜੀਤ ਪਿੰਦੂ ਖੇਡੇ। ਤੇ ਅੱਜ ਦੇ ਤੀਜੇ ਕਬੱਡੀ ਕੱਪ ਸੰਘਵਾਲ ਦੇ ਫਾਈਨਲ ਮੈਚ ਵਿੱਚ ਪੁੱਜੀਆਂ royal king U S A ਤੇ ਸਰਹਾਲਾ ਰਣੂਆਂ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ royal king U S A the team, ਜਿਸ ਨੇ ਸਾਢੇ ਅਠੱਤੀ ਅੰਕ ਲਏ ਤੇ ਇੱਕ ਲੱਖ ਇਕਵੰਜਾ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਸਰਹਾਲਾ ਰਣੂਆ ਦੀ ਟੀਮ, ਜਿਸ ਨੇ ਚੌਂਤੀ ਅੰਕ ਲਏ ਤੇ ਇੱਕ ਲੱਖ ਰੁਪਏ ਦਾ ਇਨਾਮ ਦਿੱਤਾ ਗਿਆ।
ਇਸ ਕੱਪ ਦਾ ਬੈਸਟ ਰੇਡਰ ਨਿਕਲਿਆ ਜੱਗੂ ਸੈਦੋਵਾਲ, ਜਿਸ ਨੇ ਸੋਲਾਂ ਰੇਡਾਂ ਪਾ ਕੇ ਬਾਰਾਂ ਅੰਕ ਲਏ ਤੇ ਇਸ ਕੱਪ ਦਾ ਬੈਸਟ ਸਟਾਪਰ ਨਿਕਲਿਆ ਫਰਿਆਦ ਅਲੀ, ਜਿਸ ਨੇ ਤੇਰਾਂ ਟੱਚ ਲੈ ਕੇ ਨੌਂ ਜੱਫੇ ਲਾਏ। ਦੋਸਤੋ, ਬੈਸਟ ਰੇਡਰ ਤੇ ਸਟਾਪਰ ਨੂੰ ਮੋਟਰਸਾਈਕਲ ਦਿੱਤੇ ਗਏ। ਤੇ ਸਰਹਾਲਾ ਰਣੂਆਂ ਦੀ ਟੀਮ ਵਿੱਚ ਹੁਸ਼ਿਆਰਾ ਬੌਪਰ, ਗੁਰਦੀਪ ਮਾਧੋਪੁਰ, ਵਾਹਿਗੁਰੂ ਸੀਚੇਵਾਲ, ਬੁੱਗਾ ਮੱਲੀਆਂ, ਬੰਟੀ ਟਿੱਬਾ, ਲੱਡੂ ਦੁਗਾਲ, ਪ੍ਰਵੀਨ ਬੌਪਰ, ਅਮਿਤ ਗੁੱਜਰ ਤੇ ਬਚਿੱਤਰ ਤਾਸ਼ਪੁਰ ਖੇਡੇ। ਤੇ royal king U S A the team ਵਿੱਚ ਫਰਿਆਦ ਅਲੀ, ਅਮਨ ਬਿੱਲੀ ਲੱਲੀਆਂ, ਸਨੀ ਆਦਮਵਾਲ, ਜੀਤਾ ਤਲਵੰਡੀ ਚੌਧਰੀਆਂ, ਕੈਲੀ ਹਰਿਆਣਾ, ਜੱਗੂ ਸੈਦੋਵਾਲ, ਸਿੰਦਾ ਬੋਪਾ ਰਾਏ, ਪੰਡਤ ਰੋੜੀਆਂ ਖੇਡੇ। ਤੇ ਇਹ ਸੀ ਅੱਜ ਦੇ ਕਬੱਡੀ ਕੱਪਾਂ ਦੇ ਰਿਜ਼ਲਟ। ਜੇਕਰ ਤੁਹਾਨੂੰ ਸਾਡੀ ਇਹ ਜਾਣਕਾਰੀ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਜੇਕਰ ਕੋਈ ਸਵਾਲ ਜਾਂ ਸੁਝਾਅ ਹੋਵੇ ਜਾਂ ਕਿਸੇ ਵੀਡੀਓ ਬਾਰੇ ਤਾਂ ਸਾਨੂੰ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ ਤੇ ਨਾਲ ਬਣੇ ਬੈਲ ਨੂੰ ਵੀ ਜ਼ਰੂਰ ਦਬਾ ਦਿਓ, ਜਿਸ ਨਾਲ ਤੁਹਾਨੂੰ ਆਉਣ ਵਾਲੀਆਂ ਸਾਰੀਆਂ ਨਵੀਆਂ ਵੀਡੀਓਜ਼ ਦਾ ਪਤਾ ਲੱਗਦਾ ਰਹੂਗਾ। ਤਾਂ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ ਕਿਸੇ ਹੋਰ ਨਵੀਂ ਅਪਡੇਟ ਦੇ ਨਾਲ। ਧੰਨਵਾਦ।